ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਮਰਜ ਹੋਣ ਜਾ ਰਿਹਾ ਹੈ। ਆਪਸ ਦੇ ਵਿੱਚ ਇੱਕ ਵਾਰ ਫੇਰ ਤੋਂ ਢੀਂਡਸਾ ਪਰਿਵਾਰ ਘਰ ਵਾਪਸੀ ਕਰ ਰਹੇ ਨੇ। ਇਸ ਦੇ ਉੱਤੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਬੀਬੀ ਜਗੀਰ ਕੌਰ ਹੋਣੀ ਜੁੜੇ ਨੇ। ਬੀਬੀ ਜੀ, ਸਵਾਗਤ ਹੈ pro punjab tv ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ। ਬੀਬੀ ਜੀ, ਸਭ ਤੋਂ ਪਹਿਲਾਂ ਕਿਵੇਂ ਵੇਖਦੇ ਹੋ ਢੀਂਡਸਾ ਪਰਿਵਾਰ ਅੱਜ ਘਰ ਵਾਪਸੀ ਕਰ ਰਿਹਾ ਹੈ?
ਦੇਖੋ, ਚੰਗੀ ਗੱਲ ਹੈ, ਇਕੱਠੇ ਹੋ ਕੇ ਤਾਕਤ ਹੀ ਬਣਦੀ ਹੈ।
ਜੀ, ਤਾਂ ਇਹ ਤਾਕਤ ਬੀਬੀ ਜਗੀਰ ਕੌਰ ਦੀ ਵੀ ਹੁਣ ਪਾਰਟੀ ਨੂੰ ਮਿਲੂਗੀ, ਸ਼੍ਰੋਮਣੀ ਅਕਾਲੀ ਦਲ ਨੂੰ ਮਿਲੂਗੀ?
ਨਹੀਂ, ਮੈਨੂੰ ਤਾਕਤ ਤੇ ਮੈਨੂੰ ਤੇ ਉਹ ਖੁਸ਼ੀ ਹੈ ਕਿ ਇਹ ਇਕੱਠੇ ਹੋ ਕੇ ਕੋਈ ਸੁਧਾਰ ਕਰ ਸਕਣ
ਜੀ।
ਔਰ ਇਹ ਸਾਰੇ ਇਕੱਠੇ ਹੋ ਕੇ ਜਿਹੜੀ ਗੱਲਾਂ ਤੋਂ ਇਹ ਵੱਖਰੇ ਹੋਏ ਸੀ ਉਹਨਾਂ ਗੱਲਾਂ ਨੂੰ ਇੰਪਲੀਮੈਂਟ ਕਰਾ ਸਕਣ। ਮੈਨੂੰ ਤਾਂ ਖੁਸ਼ੀ ਹੋਏਗੀ।
ਕੀ ਲੱਗਦਾ, ਕਿਉਂਕਿ ਢੀਂਡਸਾ ਸਾਹਿਬ ਨੇ ਪੈਨਲ ਵੀ ਬਣਾਇਆ ਸੀ ਔਰ ਕਿਹਾ ਸੀ ਅਸੀਂ ਰਾਏ ਲਵਾਂਗੇ। ਹਾਲਾਂਕਿ ਜਦੋਂ ਅਸਤੀਫਾ ਉਹਨਾਂ ਨੇ ਪਾਰਟੀ ਤੋਂ ਵੱਖਰੇ ਹੋਏ ਸੀ 2018 ਦੇ ਵਿੱਚ, ਤਾਂ ਇਹ ਗੱਲ ਸੀਗੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਇਸ ਮੰਗ ਨੂੰ ਲੈ ਕੇ ਉਹ ਪਾਰਟੀ ਤੋਂ ਵੱਖ ਹੋਏ ਸੀ। ਤਾਂ ਕੀ ਲੱਗਦਾ ਅੱਜ ਜੇ ਢੀਂਡਸਾ ਪਰਿਵਾਰ ਵਾਪਸ ਆ ਰਿਹਾ, ਢੀਂਡਸਾ ਪਰਿਵਾਰ ਇਹ ਗੱਲ ਕਹਿ ਰਿਹਾ ਕਿ ਪੰਥ ਨੂੰ ਇਸ ਵੇਲੇ ਲੋੜ ਹੈ ਸਾਰਿਆਂ ਦੇ ਇਕੱਠੇ ਹੋਣ ਦੀ, ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਬਾਕੀ ਹੋਰ ਲੀਡਰਾਂ ਨੂੰ ਵੀ ਨਾਲ ਆਉਣਾ ਚਾਹੀਦਾ?
4-5 ਸਾਲ ਪਹਿਲਾਂ ਪੰਥ ਨੂੰ ਲੋੜ ਨਹੀਂ ਸੀ? ਉਦੋਂ ਵੀ ਲੋੜ ਹੀ ਸੀ ਪੰਥ ਇਕੱਠਾ ਹੋਵੇ।
ਜੀ,
ਠੀਕ ਹੈ ਜੀ। ਪੰਥ ਇਕੱਠਾ ਹੋਏਗਾ, ਇਕੱਲੇ ਸਾਡੀ ਸਾਰਿਆਂ ਦੀਆਂ ਪੰਡਾਂ ਬੰਨ੍ਹ ਕੇ ਬੰਦਿਆਂ ਦੀ ਤੇ ਨਹੀਂ ਹੋਣਾ ਪੰਥ ਇਕੱਠਾ। ਪੰਥ ਇਕੱਠਾ ਤੇ ਉਦੋਂ ਹੋਣਾ ਜਿੱਦਣ ਅਸੀਂ ਪੰਥਕ ਵਿਚਾਰ ਨੂੰ ਅਸੀਂ ਲੋਕਾਂ ਦੇ ਵਿੱਚ ਦਰਸਾਵਾਂਗੇ, ਪੂਰਾ ਕਰਾਂਗੇ। ਪੰਥ ਇਕੱਠਾ ਤੇ ਉਦੋਂ ਹੋਣਾ ਜਿੱਦਣ ਅਸੀਂ ਪੰਥ ਦੀ ਗੱਲ ਨੂੰ ਚੜ੍ਹਦੀ ਕਲਾ ਦੇ ਨਾਲ ਅੱਗੇ ਤੋਰਾਂਗੇ। ਮੈਂ ਸਮਝਦੀ ਹਾਂ ਕਿ ਜੇ ਢੀਂਡਸਾ ਸਾਹਿਬ ਨੇ ਜਿਹਨਾਂ ਗੱਲਾਂ ਕਰਕੇ ਪਾਸੇ ਹੋਏ ਸੀ ਉਹ ਪੂਰੀਆਂ ਹੋ ਗਈਆਂ ਹੋਣ ਤੇ ਬਹੁਤ ਚੰਗੀ ਗੱਲ ਹੈ। ਹੋ ਸਕਦਾ ਕਿ ਉਹਨਾਂ ਦਾ ਜਿਹੜੇ ਸ਼ੰਕੇ ਸੀਗੇ ਦੂਰ ਹੋ ਗਏ ਹੋਣ।
ਉਹ ਕਹਿ ਰਹੇ ਨੇ ਕੁਝ ਜਿਹੜੀਆਂ ਗੱਲਾਂ ਨੇ ਉਹ ਹੁਣ ਪਾਰਟੀ ਦੇ ਵਿੱਚ ਅੰਦਰ ਬੈਠ ਕੇ ਕਹਿੰਦੇ ਉਹ ਵਿਚਾਰਾਂਗੇ, ਉਸ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਉਦੋਂ ਤਾਕਤ ਘੱਟ ਸੀਗੀ। ਉਦੋਂ ਜੇ ਨਹੀਂ ਮੰਨੀਆਂ ਸਾਡੀਆਂ ਤੇ ਹੁਣ ਅੱਜ ਮੰਨਦੇ ਪਏ ਤੇ ਫਿਰ ਠੀਕ ਹੈ, ਬਹੁਤ ਚੰਗੀ ਗੱਲ ਹੈ।
ਬੀਬੀ ਜੀ, ਹਾਲਾਂਕਿ ਤੁਸੀਂ ਪਹਿਲੇ ਦਿਨ ਤੋਂ ਹੀ ਗੱਲ ਕਹਿੰਦੇ ਆਏ ਹੋ ਕਿ ਮੈਂ ਅਕਾਲੀ ਦਲ ਨੂੰ ਨਹੀਂ ਛੱਡਿਆ, ਮੈਂ ਤਾਂ ਅਕਾਲੀ ਦਲ ਦੀ ਹਾਂ, ਅਕਾਲੀ ਦਲ ਦੇ ਵਾਸਤੇ ਹੀ ਕੰਮ ਕਰਦੇ ਰਵਾਂਗੇ। ਹਾਲਾਂਕਿ ਭਾਵੇਂ ਜ਼ਰੂਰ ਲੀਡਰਾਂ ਨੇ ਕਿਹਾ ਕਿ ਦਫ਼ਤਰ ਦੇ 28 ਸੈਕਟਰ ਵਾਲੇ ਦਰਵਾਜ਼ੇ ਤੁਹਾਡੇ ਵਾਸਤੇ ਬੰਦ ਹੋ ਗਏ ਨੇ, ਪਰ ਕੀ ਜੇ ਸੁਖਬੀਰ ਸਿੰਘ ਬਾਦਲ ਤੁਹਾਡੇ ਕੋਲ ਆਉਂਦੇ ਨੇ, ਤੁਹਾਡੇ ਕੋਲ ਆ ਕੇ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਕਹਿੰਦੇ ਨੇ ਕਿ ਆਓ ਬੀਬੀ ਜੀ ਸਾਡੇ ਨਾਲ ਚੱਲੋ, ਪੰਥ ਨੂੰ ਤੁਹਾਡੀ ਵੀ ਲੋੜ ਹੈ, ਤਾਂ ਕੀ ਬੀਬੀ ਜਗੀਰ ਕੌਰ ਹੋਣੀ ਵਾਪਸ ਘਰ ਵਾਪਸੀ ਕਰਨਗੇ?
ਜਿਹੜੇ ਪੰਥ ਨੂੰ ਲੋੜ ਹੈ ਉਹਨਾਂ ਦੀ ਤੇ ਮੈਂ ਸੇਵਾ ਕਰੀ ਜਾਂਦੀ ਹਾਂ ਜੀ। ਲੋਕਾਂ ਦੀ ਅੱਜ ਲੋੜ ਹੈ ਕਿ ਧਰਮ ਦੇ ਰਾਹ ਤੇ ਚੱਲਣ ਵਾਸਤੇ ਅਸੀਂ ਲੋਕਾਂ ਵਿੱਚ ਆਪਣੀ ਆਵਾਜ਼ ਬੁਲੰਦ ਕਰਾਈਏ।
ਜੀ।
ਪੰਥ ਦੀ ਲੋੜ ਹੈ ਕਿ ਅਸੀਂ ਸਮਾਜ ਨੂੰ ਕਰਪਟ ਹੋਣ ਤੋਂ ਬਚਾਈਏ। ਅੱਜ ਜਿਹੜੇ ਸਾਡੇ ਅੰਦਰ ਪੋਲੀਟੀਕਲ ਕਰਪਸ਼ਨ ਪੈ ਗਏ, ਪੋਲੀਟੀਕਲ ਢਾਂਚਾ ਕਰਪਟ ਹੋ ਗਿਆ, ਉਹਨੂੰ ਆਪਾਂ ਠੀਕ ਕਰੀਏ। ਉਹ ਅਸੀਂ ਆਵਾਜ਼ ਪਹੁੰਚਾ ਰਹੇ ਹਾਂ ਲੋਕਾਂ ਨੂੰ।
ਬੀਬੀ ਜੀ, ਹਾਲਾਂਕਿ ਜਦੋਂ ਤੁਸੀਂ ਪ੍ਰਧਾਨਗੀ ਵਾਸਤੇ ਚੋਣ ਲੜਨ ਦੇ ਵਾਸਤੇ ਤੁਸੀਂ ਐਲਾਨ ਕੀਤਾ ਤਾਂ ਉਸ ਤੋਂ ਬਾਅਦ ਹੀ ਸਾਰਾ ਇਹ ਵਿਵਾਦ ਖੜਾ ਹੋ ਜਾਂਦਾ ਹੈ ਔਰ ਤੁਹਾਡੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਬੀਬੀ ਭਾਜਪਾ ਦੀ ਝੋਲੀ ਦੇ ਵਿੱਚ ਜਾ ਕੇ ਬਹਿ ਗਈ ਹੈ।
ਹਰ ਗੱਲ ਕਰ ਰਹੀ ਹਾਂ,
ਹੁਣ ਚਰਚਾਵਾਂ ਇਹ ਨੇ ਕਿ ਅਕਾਲੀ ਭਾਜਪਾ ਦਾ ਗੱਠਜੋੜ ਜਿਹੜਾ ਹੈ ਉਹ ਲਗਭਗ ਤੈਅ ਹੈ, 8-5 ਵਾਲਾ ਫਾਰਮੂਲਾ ਵੀ ਜਿਹੜਾ ਉਹ ਤਿਆਰ ਹੋ ਚੁੱਕਿਆ ਹੈ, ਬਸ ਇੱਕ ਰਸਮੀ ਐਲਾਨ ਹੋਣਾ ਬਾਕੀ। ਹਾਲਾਂਕਿ ਢੀਂਡਸੇ ਪਰਿਵਾਰ ਉਹਨਾਂ ਦੀ ਗੱਲ ਕਰ ਲਈਏ ਤਾਂ ਪਹਿਲਾਂ ਹੀ ਭਾਜਪਾ ਦੇ ਨਾਲ ਅਲਾਈਅੰਸ ਦੇ ਵਿੱਚ ਪਾਰਟੀ ਉਹਨਾਂ ਦੀ ਸੀ। ਕਿਵੇਂ ਦੇਖਦੇ ਹੋ ਜਿਹੜੇ ਬੀਬੀ ਉੱਤੇ ਸਵਾਲ ਚੁੱਕਦੇ ਸੀ, ਅੱਜ ਉਹੀ ਹੁਣ ਬੀਜੇਪੀ ਦੇ ਨਾਲ ਗੱਠਜੋੜ ਨੂੰ ਕਾਹਲੇ ਨੇ?
ਦੇਖੋ, ਗੱਲ ਇਹ ਹੈ ਕਿ ਕੋਈ ਕੀ ਕਹਿੰਦਾ ਮੈਨੂੰ ਇਹਦਾ ਕੋਈ ਮਤਲਬ ਨਹੀਂ, ਮੈਂ ਕੀ ਕਰ ਰਹੀ ਹਾਂ ਮੈਨੂੰ ਉਹਦਾ ਮਤਲਬ ਹੈ ਮੈਂ ਕਿੱਦਾਂ ਤੁਰਨਾ ਇਹ ਮੇਰੀ ਸੋਚ ਹੈ, ਮੈਂ ਪੰਥਕ ਤੌਰ ਤੇ ਕਿੱਦਾਂ ਵਿਚਰਨਾ ਇਹ ਮੈਂ ਸੋਚਣਾ, ਠੀਕ ਹੈ ਜੀ।
ਜੀ।
ਮੇਰੀ ਲੋੜ, ਕਿਉਂਕਿ ਹਰ ਮਨੁੱਖ ਜਿਹੜਾ ਉਹ ਆਪਣਾ ਕੁਝ ਨਾ ਕੁਝ ਲੋਕਾਂ ਦੇ ਵਿੱਚ ਕੰਮ ਕਰਕੇ ਸੇਵਾ ਕਮਾਉਂਦਾ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਜਾਂ ਪਰਮਿੰਦਰ ਸਿੰਘ ਢੀਂਡਸਾ ਜਾਂ ਉਹ ਟੀਮ ਇਕੱਠੇ ਹੋ ਕੇ ਤੁਰਦੇ ਹੈ ਤੇ ਚੰਗੀ ਗੱਲ ਹੈ। ਇੱਕ ਅਕਾਲੀ ਦਲ ਤੇ ਘਟਿਆ ਨਾ, ਕਮ ਸੇ ਕਮ ਇਹ ਗੱਲ ਤੇ ਹੋ ਗਈ।
ਇਹ ਅਕਾਲੀ ਦਲ ਘਟਿਆ ਕਿ ਵਧਿਆ?
ਨਹੀਂ, ਸੰਯੁਕਤ ਅਕਾਲੀ ਦਲ ਇੱਕ ਬਣਿਆ ਸੀ ਉਹ ਤੇ ਘਟਿਆ ਨਾ, ਗਿਣਤੀ ਤੇ ਘਟੀ ਨਾ, ਕਮ ਸੇ ਕਮ ਸ਼੍ਰੋਮਣੀ ਅਕਾਲੀ ਦਲ ਇੱਕ ਤੇ ਹੋ ਜਾਊਗਾ ਨਾ।
ਜੀ, ਹਾਂ,
ਠੀਕ ਹੈ। ਮੈਂ ਸਮਝਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਰਲ ਕੇ, ਮੈਂ ਭਾਵੇਂ ਉੱਥੇ 28 ਸੈਕਟਰ 'ਚ ਬੈਠਾ ਜਾਂ ਨਾ ਬੈਠਾ ਸਾਨੂੰ ਹਮੇਸ਼ਾ ਹੀ ਸਮਾਜ ਦੀ, ਪੰਜਾਬ ਦੀ, ਪੰਥ ਦੀ, ਕੌਮ ਦੀ, ਧਰਮ ਦੀ ਗੱਲ ਉੱਚੇ ਸੰਘੇ ਕਰਨੀ ਚਾਹੀਦੀ ਹੈ ਔਰ ਉਸ ਨੂੰ ਬਿਲਕੁਲ ਲੋਕਾਂ ਦੇ ਵਿੱਚ ਪ੍ਰਚਾਰ ਕੇ ਤੇ ਉਹਦਾ ਆਧਾਰ ਬਣ ਕੇ ਵੀ ਤੁਰਨਾ ਚਾਹੀਦਾ ਹੈ।
ਜੀ, ਬੀਬੀ ਜੀ, ਲੋਕ ਸਭਾ ਚੋਣਾਂ ਨਜ਼ਦੀਕ ਨੇ, ਤਾਂ ਕੀ ਤੁਸੀਂ ਮੂਡ ਬਣਾਇਆ ਚੋਣ ਲੜੋਗੇ ਤੁਸੀਂ ਲੋਕ ਸਭਾ ਦੀ?
ਮੈਂ ਕਦੀ ਸੋਚਿਆ ਨਹੀਂ ਚੋਣ ਲੜਨ ਦਾ
ਜੇ
ਪਾਰਲੀਮੈਂਟ ਦੀ।
ਪਾਰਲੀਮੈਂਟ ਜੇ ਸੁਖਬੀਰ ਸਿੰਘ ਬਾਦਲ ਤੁਹਾਡੇ ਕੋਲ ਆਉਂਦੇ ਨੇ ਔਰ ਆ ਕੇ ਕਹਿੰਦੇ ਨੇ ਕਿ ਬੀਬੀ ਜੀ ਘਰ ਵਾਪਸੀ ਕਰ ਲਓ, ਤੁਹਾਨੂੰ ਚੋਣ ਵੀ ਲੜਵਾਉਣੀ ਹੈ ਅਸੀਂ, ਤੁਹਾਡਾ ਸਾਨੂੰ ਸਾਥ ਚਾਹੀਦਾ, ਤਾਂ ਕੀ ਬੀਬੀ ਜਗੀਰ ਕੌਰ ਇਸ ਬਾਰੇ ਸੋਚਣਗੇ?
ਗਗਨ ਜੀ, ਮੈਂ ਹਮੇਸ਼ਾ ਕਿਹਾ ਕਿ ਮੈਂ ਪਾਰਟੀ ਕਦੀ ਛੱਡੀ ਨਹੀਂ। ਪਾਰਟੀ ਕਿਸੇ ਅਸੂਲਾਂ ਦਾ ਨਾਮ ਹੈ ਪਾਰਟੀ ਕਿਸੇ ਵਿਚਾਰਧਾਰਾ ਦਾ ਨਾਮ ਹੈ, ਪਾਰਟੀ ਕਿਸੇ ਸੋਚ ਦਾ ਨਾਮ ਹੈ, ਪਾਰਟੀ ਕੁਰਬਾਨੀਆਂ ਚੋਂ ਨਿਕਲੀ ਹੋਈ ਹੈ।
ਜੀ,
ਇਹ ਪਾਰਟੀ ਕਿਸੇ ਬੰਦੇ ਦੀ ਨਹੀਂ ਹੈ।
ਪਰ ਕਿਵੇਂ ਫਿਰ ਇੱਕੋ ਮੰਚ ਦੇ ਉੱਤੇ ਕਿਵੇਂ, ਇੱਕੋ ਮੰਚ ਤੇ ਕਿਵੇਂ ਇਕੱਠੇ ਹੋਵੋਗੇ ਫਿਰ?
ਬੰਦਾ ਅਲੱਗ ਹੋ ਸਕਦਾ? No problem. ਕਿਹੜੇ ਮੰਚ ਤੇ ਇਕੱਠੀ ਹੋਊਗੀ? ਮੈਂ ਤੇ ਅਸੀਂ ਜੇ ਪਾਰਟੀ ਦੀ ਮਜ਼ਬੂਤੀ ਲਈ ਵੋਟਾਂ ਦਾ ਕਹਿਣਾ ਤੇ ਉਹ ਤੇ ਮੈਂ ਸੁਨੇਹਾ ਜਿੱਥੇ ਮਰਜ਼ੀ ਦੇ ਸਕਦੀ ਹਾਂ, ਜਿੱਥੇ ਮਰਜ਼ੀ ਦੇ ਸਕਦੀ ਸੁਨੇਹਾ। ਕੋਈ ਜ਼ਰੂਰੀ ਤਾਂ ਨਹੀਂ ਕਿ ਮੈਂ ਉੱਥੇ ਬੈਠ ਕੇ ਦੇਣਾ।
ਜੇ ਤੁਸੀਂ ਆਪਣੇ ਸਿਧਾਂਤਾਂ ਦੀ ਭਰਪਾਈ ਕਰਨੀ ਹੈ ਤੇ ਆਪਾਂ ਕਿਤੇ ਵੀ ਇਕੱਠੇ ਹੋ ਕੇ ਕਰ ਸਕਦੇ ਹਾਂ।
ਤੇ ਕੀ ਬੀਬੀ ਜਗੀਰ ਕੌਰ ਉਹਨਾਂ ਵਾਸਤੇ ਉਹ ਸਿਧਾਂਤ ਅਜੇ ਵੀ ਉਸੇ ਤਰੀਕੇ ਨਾਲ ਹੀ ਬਰਕਰਾਰ ਨੇ ਜਿਹੜੀ ਤੁਸੀਂ ਗੱਲਾਂ ਕਹਿੰਦੇ ਸੀ ਕਿ ਲਿਫਾਫੇ ਦੇ ਵਿੱਚੋਂ ਪ੍ਰਧਾਨ ਨਿਕਲਦਾ ਹੈ, ਜਾਂ ਜਿਹੜੇ ਕੁਝ ਤੁਹਾਡੇ ਕੁਝ ਖਦਸ਼ੇ ਸੀਗੇ?
ਮੇਰੀ ਕੌਮ ਦੇ ਸਿਧਾਂਤ ਕਦੀ ਮਰਦੇ ਨਹੀਂ। ਮੈਂ ਕੌਮ ਦੇ ਸਿਧਾਂਤਾਂ ਦੀ ਇੱਕ ਕਾਰਕੁਨ ਹੈ ਕਿ ਉਹਦੇ ਵਿੱਚ ਮੈਂ ਕੰਮ ਕਰ ਸਕਾਂ। ਗਲਤੀਆਂ ਵੀ ਕਰਦੀ ਹੋਵਾਂਗੀ, ਘਾਟਾਂ ਵੀ ਮੇਰੇ ਚ ਹੋਣਗੀਆਂ, ਲੇਕਿਨ ਮੈਂ ਹਮੇਸ਼ਾ ਇਹ ਚਾਹਾਂਗੀ ਕਿ ਕੌਮ ਦੀ ਜਿਹੜੀ ਉਹ ਦੋਨੋਂ ਸੰਸਥਾਵਾਂ ਨੇ, ਤਿੰਨ ਸਭ ਤੋਂ ਸਿਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਜਿਸ ਮਕਸਦ ਵਾਸਤੇ ਕੌਮ ਨੇ ਤਿਆਰ ਕੀਤੇ ਸੀ ਜਾਂ ਮੇਰੇ ਗੁਰੂ ਸਾਹਿਬ ਨੇ ਉਹ ਘਰ ਤਿਆਰ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹ ਮਕਸਦ ਤੋਂ ਮੈਂ ਕਦੀ ਪਿੱਛੇ ਨਹੀਂ ਹਟਾਂਗੀ।
ਅਕਾਲੀ ਦਲ ਇਸ ਮਕਸਦ ਦੇ ਉੱਤੇ ਕੰਮ ਕਰ ਰਿਹਾ ਬੀਬੀ ਜੀ?
ਇਹ ਤੁਸੀਂ ਬਾਰ-ਬਾਰ ਜੋ ਕਹਿੰਦੇ ਹੋ ਨਾ ਕਿ ਤੁਸੀਂ ਚੋਣ ਲੜਨ ਲਈ ਐਲਾਨ ਕੀਤਾ ਤੇ ਤਾਂ ਤੁਹਾਨੂੰ ਬਾਹਰ ਕੱਢਿਆ, ਨੋ। ਮੈਂ ਚੋਣ ਲੜਨ ਦਾ ਐਲਾਨ ਬਾਅਦ ਵਿੱਚ ਕੀਤਾ ਜਦੋਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਸਸਪੈਂਡ ਕੀਤਾ ਬਿਨਾਂ ਵਜ੍ਹਾ ਤੋਂ। ਕੀ ਮੈਂ ਅੰਦਰ ਬੈਠ ਕੇ ਆਪਣੇ ਪ੍ਰਧਾਨ ਨਾਲ ਗੱਲ ਨਹੀਂ ਸੀ ਕਰ ਸਕਦੀ? ਕੀ ਮੈਂ ਅੰਦਰ ਬੈਠ ਕੇ ਪ੍ਰਧਾਨ ਨਾਲ ਵਿਚਾਰਾਂ ਨਹੀਂ ਕਰ ਸਕਦੀ? ਜੇ ਮੈਂ ਉਹ ਨਹੀਂ ਸੀ ਕਰ ਸਕਦੀ ਤੇ ਅੱਜ ਮੈਂ ਕਿੱਦਾਂ ਕਰ ਸਕਾਂਗੀ? ਜੇ ਮੈਂ ਅੱਜ ਵੀ ਨਹੀਂ ਕਰ ਸਕਾਂਗੀ ਤੇ ਫਿਰ ਮੈਨੂੰ ਉੱਥੇ ਬਹਿਣ ਦਾ ਕੀ ਫਾਇਦਾ ਹੋਏਗਾ?
ਜੇ ਮੈਂ ਉਹੀ ਗੱਲ ਕਹਿ ਰਿਹਾ, ਸੁਖਬੀਰ ਸਿੰਘ ਬਾਦਲ ਨੇ ਤਾਂ ਮਾਫੀ ਵੀ ਮੰਗ ਲਈ, ਉਹ ਤਾਂ ਕਹਿ ਰਹੇ ਨੇ ਕਿ ਜੋ ਗਿਲੇ ਸ਼ਿਕਵੇ ਸੀਗੇ ਉਹ ਦੂਰ ਕਰੋ, ਭੁਲਾਓ, ਪੰਥ ਨੂੰ ਲੋੜ ਹੈਗੀ ਹੈ। ਮੈਂ ਦੁਬਾਰਾ ਉਸੀ ਔਰ ਸਿੰਪਲ ਸਵਾਲ ਦੇ ਉੱਤੇ ਆਉਣਾ ਕਿ ਜੇ ਸੁਖਬੀਰ ਸਿੰਘ ਬਾਦਲ ਤੁਹਾਨੂੰ ਕਹਿਣ ਬੀਬੀ ਜੀ ਚਲੋ ਜੋ ਹੋ ਗਈਆਂ ਗਲਤੀਆਂ ਛੱਡੋ, ਤੁਸੀਂ ਜੋ ਤੁਹਾਡੀ ਗੱਲਾਂ ਸੀ ਜੋ ਤੁਸੀਂ ਬਹਿ ਕੇ ਕਰਨਾ ਚਾਹੁੰਦੇ ਸੀ, ਆਓ ਦੁਬਾਰਾ ਬੈਠੋ, ਤੁਸੀਂ ਦੁਬਾਰਾ ਗੱਲਾਂ ਕਰੋ, ਤਾਂ ਕੀ ਬੀਬੀ ਜਗੀਰ ਕੌਰ ਹੋਣੀ ਤਿਆਰ ਨਹੀਂ? ਹਾਂ ਜਾਂ ਨਾ?
ਇਹਦਾ ਜਵਾਬ ਤੇ ਮੈਂ ਉਦੋਂ ਦਿਆਂਗੀ ਨਾ ਜਦੋਂ ਕਹਿਣਗੇ,
ਜੇ ਆਉਂਦੀ ਆਫਰ, ਕਿਉਂਕਿ ਚਰਚਾਵਾਂ ਇਹ ਨੇ ਕਿ ਹੁਣ ਢੀਂਡਸਾ ਪਰਿਵਾਰ ਤੋਂ ਬਾਅਦ ਤੁਹਾਨੂੰ ਅਪਰੋਚ ਕੀਤਾ ਜਾਣਾ।
ਮੈਂ ਦਰਅਸਲ ਜੀ ਜਦੋਂ ਮੈਥਮੈਟਿਕਸ ਕਰਦੇ ਹੁੰਦੇ ਸੀ ਨਾ, ਜੇ ਮੂਲਧਨ ਇੰਨਾ ਹੋਵੇ, ਜੇ ਕੁੱਲ ਧਨ ਇੰਨਾ ਹੋਵੇ, ਤੇ ਫਿਰ ਸਵਾਲ ਹੱਲ ਕਰੀਦਾ ਸੀਗਾ। ਹੁਣ ਜੇ ਉਹ ਕਹਿਣਗੇ ਤਾਂ ਹੀ ਮੈਂ ਅੱਗੋਂ ਕਰਾਂਗੀ ਨਾ ਗੱਲ।
ਮਤਲਬ ਤੁਸੀਂ ਪੋਜ਼ਿਟਿਵ ਹੋ ਇਸ ਅਲਾਈਅੰਸ ਨੂੰ ਲੈ ਕੇ ਜੋ ਢੀਂਡਸਾ ਪਰਿਵਾਰ ਦਾ ਹੋਇਆ ਜਾਂ ਜੋ ਸਾਰੇ ਇਕੱਠੇ ਹੋ ਰਹੇ, ਕਿਉਂਕਿ ਇੱਕ ਬੰਦੇ ਦਾ ਮਨ ਹੁੰਦਾ, ਇੱਕ ਵਿਚਾਰ ਹੁੰਦਾ ਕਿ ਹਾਂ ਜੇ ਉਹ ਗੱਲ ਕਰਨਗੇ ਤਾਂ ਕੀ ਪਤਾ ਹੋ ਵੀ ਸਕਦਾ ਹੈ, ਤਾਂ ਕੀ ਤੁਸੀਂ ਆਪਣਾ ਮਾਈਂਡ ਬਣਾਇਆ ਹੋਇਆ?
ਦੇਖੋ, ਮੈਂ ਕਦੀ ਨੈਗੇਟਿਵ ਹੁੰਦੀ ਨਹੀਂ ਕਿਸੇ ਕੰਮ ਦੀ, ਮੈਂ ਨੈਗੇਟਿਵ ਹੈ ਹੀ ਨਹੀਂ। ਮੈਂ ਤੁਹਾਨੂੰ ਸਾਫ਼ ਗੱਲ ਦੱਸਦੀ ਹਾਂ, ਹੋ ਸਕਦਾ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸੇ ਹੋਰਾਂ ਨੇ ਜਿਹੜੀਆਂ ਗੱਲਾਂ ਤੋਂ ਵੱਖਰੇ ਹੋਏ ਹੋਣ ਉਹਨਾਂ ਨੇ ਅਰਦਾਸ ਵੀ ਕੀਤੀ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਜਦ ਤੱਕ ਇਹ ਪੂਰੀਆਂ ਨਹੀਂ ਹੁੰਦੀਆਂ ਅਸੀਂ ਉੱਥੇ ਨਹੀਂ ਜਾਵਾਂਗੇ।
ਜੀ, ਜੀ।
ਉਹਨਾਂ ਨੇ ਹਮੇਸ਼ਾ ਇਹ ਗੱਲ ਕਹੀ ਹੈ ਕਿ ਅਸੀਂ ਆਪਣੀ, ਉਹਨਾਂ ਨੇ ਪਾਰਟੀ ਵੀ ਵੱਖਰੀ ਬਣਾਈ ਠੀਕ ਹੈ।
ਜੀ,
ਅੱਜ ਉਹ ਪਾਰਟੀ ਵੀ ਰੱਦ ਕਰਕੇ ਜਾ ਰਹੇ ਨੇ, ਕੈਂਸਲ ਕਰਕੇ ਜਾ ਰਹੇ ਨੇ, ਇਕੱਠੇ ਮੁੜ ਕੇ ਬਹਿ ਰਹੇ। ਹੋ ਸਕਦਾ ਕਿ ਉਹ ਸਾਰੀਆਂ ਗੱਲਾਂ ਉਹਨਾਂ ਦੀਆਂ ਪੂਰੀਆਂ ਹੋਈਆਂ ਹੋਣ, ਮੈਂ ਨਹੀਂ ਕਹਿੰਦੀ ਹੋਈਆਂ ਕਿ ਨਹੀਂ ਹੋਈਆਂ ਪਰ ਮੈਂ ਨਾ ਸ਼੍ਰੋਮਣੀ ਅਕਾਲੀ ਦਲ ਤੋਂ ਕਿਸੇ ਪਾਰਟੀ ਦੀ ਪ੍ਰਧਾਨਗੀ ਕਰਕੇ, ਨਾ ਮੈਂ ਕਿਸੇ ਇਸਤਰੀ ਅਕਾਲੀ ਦਲ ਦੀ ਪ੍ਰਧਾਨਗੀ ਕਰਕੇ, ਨਾ ਮੈਂ ਕੋਰ ਕਮੇਟੀ ਦੀ ਮੰਗ ਕਰਕੇ, ਨਾ ਪੀਏਸੀ ਦੀ ਮੰਗ ਕਰਕੇ, ਨਾ ਮੈਂ ਕਿਸੇ ਟਿਕਟ ਕਰਕੇ।
ਜੀ,
ਮੈਂ ਤੁਹਾਨੂੰ ਸਾਫ਼ ਗੱਲ ਕਰਨੀ ਹੈ, ਪਾਰਟੀ 'ਚ ਮੇਰਾ ਕੋਈ ਗਿਲਾ ਹੀ ਨਹੀਂ ਪਾਰਟੀ ਨਾਲ ਮੇਰੀ ਕੋਈ ਲੜਾਈ ਨਹੀਂ, ਮੈਂ ਕੋਈ ਮੰਗ ਹੀ ਨਹੀਂ ਰੱਖੀ ਸੀ ਜਿਹਦੇ ਕਰਕੇ ਉਹਨਾਂ ਮੈਨੂੰ ਬਾਹਰ ਕੱਢਿਆ।
ਜੀ,
ਮੈਂ ਤੇ ਇੱਕੋ ਗੱਲ ਕੀਤੀ ਸੀ, ਸੁਧਾਰ ਕਰੋ, ਪਾਰਟੀ ਦਾ ਨੁਕਸਾਨ ਹੋ ਰਿਹਾ ਹੈ, ਲੋਕਾਂ ਦੀ ਆਵਾਜ਼ ਪਹੁੰਚਾਉਂਦੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਈ ਗਿਰਾਵਟ ਨੂੰ ਮੈਂ ਕਹਿ ਰਹੀ ਸੀ ਕਿ ਆਪਾਂ ਇਹਨੂੰ ਕਿੱਦਾਂ ਠੀਕ ਕਰੀਏ। ਪੋਲੀਟੀਕਲ ਬਹੁਤੀ ਇੰਟਰਫੀਰੈਂਸ ਤੋਂ, ਪਰਿਵਾਰਕ ਤੌਰ ਤੇ ਇੰਟਰਫੀਰੈਂਸ ਤੋਂ ਮੈਂ ਕਹਿੰਦੀ ਸੀ ਇਹਨੂੰ ਆਪਾਂ ਘਟਾਈਏ, ਜਾਂ ਉੱਥੇ ਜਿਹੜੇ ਸਾਡੀਆਂ ਪਰੰਪਰਾਵਾਂ ਨੇ, ਮਰਿਆਦਾ ਨੇ, ਉਹਨਾਂ ਨੂੰ ਠੇਸ ਨਾ ਪਹੁੰਚੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਆਪਾਂ ਨੁਕਸਾਨ ਨਾ ਪਹੁੰਚਾਈਏ। ਮਨਮਤੀਏ ਲੋਕ, ਗੁਰਮਤਿ ਤੋਂ ਹੀਨ ਲੋਕ ਜਿਹੜੇ ਹੈ ਉਹਦੇ ਵਿੱਚ ਜਾ ਕੇ ਜੋ ਦਖਲਅੰਦਾਜ਼ੀ ਕਰਦੇ ਹੈ, ਸਾਨੂੰ ਲੋਕਾਂ ਦੀਆਂ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਨੇ। ਸਿੱਖ ਕੌਮ ਸਾਡੇ ਤੇ ਨਿਰਾਸ਼ ਹੈ। ਸਿੱਖ ਕੌਮ ਨੂੰ ਅਸੀਂ ਤਕੜਾ ਕਰਨ ਵਾਸਤੇ ਉਹਨਾਂ ਦੀ ਖੁਸ਼ੀ ਲਈਏ, ਉਹਨਾਂ ਤੇ ਉਹਨਾਂ ਦਾ ਭਰੋਸਾ ਟੁੱਟਦਾ ਜਾਂਦਾ ਹੈ, ਭਰੋਸਾ ਆਪਾਂ ਪੈਦਾ ਕਰੀਏ। ਹੋ ਸਕਦਾ ਹੈ ਕਿ ਬਾਦਲ ਸਾਹਿਬ ਦਾ ਭਰੋਸਾ ਪੈਦਾ ਹੋ ਗਿਆ ਹੋਵੇ, ਮੈਂ ਕੀ ਕਹਿ ਸਕਦੀ ਹਾਂ।
ਤਾਂ ਇਹ ਭਰੋਸਾ ਹੁਣ ਦੇਖਣਾ ਹੋਊਗਾ ਬੀਬੀ ਜੀ ਤੁਹਾਡਾ ਵੀ ਪੈਦਾ ਹੁੰਦਾ ਹੈ, ਤੁਹਾਡੇ ਤੱਕ ਕਦੋਂ ਅਪਰੋਚ ਕਰਦੇ ਨੇ ਔਰ ਉਸ ਤੋਂ ਬਾਅਦ ਤੁਹਾਡਾ ਇਸ ਦੇ ਉੱਤੇ ਕੀ ਰੁਖ ਹੁੰਦਾ ਹੈ। ਤਾਂ ਧੰਨਵਾਦ ਸਮਾਂ ਦੇਣ ਦੇ ਲਈ ਔਰ ਗੱਲਬਾਤ ਦੇ ਲਈ ਜੀ।